ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਦੇ ਬਗਲਾ ਮੁਖੀ ਮੰਦਰ ਵਿਖੇ ਇੱਕ ਪੁਜਾਰੀ ਵੱਲੋਂ ਨੌਜਵਾਨ ਲੜਕੇ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਹਵਨਕੁੰਡ ਵਿੱਚ ਦਫਨਾ ਦਿੱਤਾ ਗਿਆ। ਕਾਬਿਲੇ ਗੌਰ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਲੜਕੇ ਦੀ ਭਾਲ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ। ਜਦੋਂ ਪੁਲਿਸ ਨੂੰ ਨੌਜਵਾਨ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਗਈ ਤੇ ਸ਼ੱਕ ਦੇ ਆਧਾਰ ਤੇ ਪੁਲਿਸ ਵੱਲੋਂ ਜਦ ਮੰਦਰ ਦੇ ਪੁਜਾਰੀ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪੁਜਾਰੀ ਵੱਲੋਂ ਆਪਣਾ ਗੁਨਾਹ ਕਬੂਲਿਆ ਗਿਆ। ਮੀਡੀਆ ਨਾਲ ਗੱਲ ਕਰਦਿਆਂ ਐਸਐਚਓ ਸੌਰਵ ਸਬਰਵਾਲ ਨੇ ਦੱਸਿਆ ਕਿ ਮੰਦਰ ਦੇ ਪੁਜਾਰੀ ਵੱਲੋਂ ਆਪਣਾ ਗੁਨਾਹ ਕਬੂਲਿਆ ਗਿਆ ਹੈ। ਦੱਸ ਦਈਏ ਕਿ ਉਕਤ ਨੌਜਵਾਨ ਪਿਛਲੇ ਲੰਮੇ ਸਮੇਂ ਤੋਂ ਮੰਦਰ ਵਿੱਚ ਹੀ ਸੇਵਾ ਕਰ ਰਿਹਾ ਸੀ। ਕਤਲ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਮ੍ਰਿਤਕ ਨੌਜਵਾਨ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ, ਜੋ ਆਪਣੇ ਪਿੱਛੇ ਇੱਕ ਭੈਣ ਅਤੇ ਬੁੱਢੇ ਮਾਤਾ-ਪਿਤਾ ਛੱਡ ਗਿਆ।
ਇਹ ਇੱਕ ਆਨੰਦ ਨਾਮ ਦਾ ਲੜਕਾ ਹੈ, ਜਿਹਦਾ ਨਾਮ ਸ਼ੁਦੀਪ ਉਰਫ ਆਨੰਦ ਨਾਮ ਦਾ ਲੜਕਾ ਹੈ। ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ, ਇਹਨੂੰ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬਾਅਦ ਕਰਨ ਦੇ ਪੜਤਾਲ ਤੁਹਾਨੂੰ ਫਿਰ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੋਏਗੀ, ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰ ਲਾਂਗੇ।
ਜੋ ਉੱਥੋਂ ਡੈੱਡ ਬੋਡੀ ਹੈ, ਉਹ ਉੱਥੋਂ ਮਿਲੀ ਹੈ?
ਹਲੇ ਇਹ ਅਸੀਂ ਜਿਹੜਾ ਸਾਰਾ ਕੁਝ ਹੈ, ਤੁਹਾਨੂੰ ਹਲੇ it will be too early to say. ਮੈਨੂੰ ਇੱਕ ਵਾਰ ਇਹਦੇ ਸਾਰੀ ਪੜਤਾਲ ਸਾਨੂੰ ਪ੍ਰੀਲਿਮਿਨਰੀ ਕਰ ਲੈਣ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਬਰੀਫ ਕਰਦਾ ਹਾਂ।
ਸਰ, ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ ਜੀ?
ਹਾਂਜੀ, ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਹੈ ਤੇ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਬੰਦਾ ਵੀ, ਜਿਸ ਬੰਦੇ ਨੇ ਵੀ ਇਹੋ ਜਿਹਾ ਕੁਝ ਕੰਮ ਕੀਤਾ ਹੋਊਗਾ, ਜਿਹੜਾ ਕਲਪ੍ਰੀਟ ਹੈ, ਉਹਨੂੰ ਅਸੀਂ ਉਹਦਾ ਬਣਦੇ ਅੰਜਾਮ ਤੱਕ ਲੈ ਕੇ ਜਾਵਾਂਗੇ।
ਸਰ, ਜਿਹਦਾ ਕਤਲ ਹੋਇਆ ਉਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਐਜ਼ ਆਫ now ਸਾਨੂੰ ਇੰਨਾ ਪਤਾ ਵੀ ਉਹ ਧੂਰੀ ਦਾ ਹੀ ਰਹਿਣ ਵਾਲਾ ਸੀ।
ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਦੇ ਬਗਲਾ ਮੁਖੀ ਮੰਦਰ ਵਿਖੇ ਇੱਕ ਪੁਜਾਰੀ ਵੱਲੋਂ ਨੌਜਵਾਨ ਲੜਕੇ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਹਵਨਕੁੰਡ ਵਿੱਚ ਦਫਨਾ ਦਿੱਤਾ ਗਿਆ। ਕਾਬਿਲੇ ਗੌਰ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਲੜਕੇ ਦੀ ਭਾਲ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ। ਜਦੋਂ ਪੁਲਿਸ ਨੂੰ ਨੌਜਵਾਨ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਗਈ ਤੇ ਸ਼ੱਕ ਦੇ ਆਧਾਰ ਤੇ ਪੁਲਿਸ ਵੱਲੋਂ ਜਦ ਮੰਦਰ ਦੇ ਪੁਜਾਰੀ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪੁਜਾਰੀ ਵੱਲੋਂ ਆਪਣਾ ਗੁਨਾਹ ਕਬੂਲਿਆ ਗਿਆ। ਮੀਡੀਆ ਨਾਲ ਗੱਲ ਕਰਦਿਆਂ ਐਸਐਚਓ ਸੌਰਵ ਸਬਰਵਾਲ ਨੇ ਦੱਸਿਆ ਕਿ ਮੰਦਰ ਦੇ ਪੁਜਾਰੀ ਵੱਲੋਂ ਆਪਣਾ ਗੁਨਾਹ ਕਬੂਲਿਆ ਗਿਆ ਹੈ। ਦੱਸ ਦਈਏ ਕਿ ਉਕਤ ਨੌਜਵਾਨ ਪਿਛਲੇ ਲੰਮੇ ਸਮੇਂ ਤੋਂ ਮੰਦਰ ਵਿੱਚ ਹੀ ਸੇਵਾ ਕਰ ਰਿਹਾ ਸੀ। ਕਤਲ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਮ੍ਰਿਤਕ ਨੌਜਵਾਨ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ, ਜੋ ਆਪਣੇ ਪਿੱਛੇ ਇੱਕ ਭੈਣ ਅਤੇ ਬੁੱਢੇ ਮਾਤਾ-ਪਿਤਾ ਛੱਡ ਗਿਆ।
ਇਹ ਇੱਕ ਆਨੰਦ ਨਾਮ ਦਾ ਲੜਕਾ ਹੈ, ਜਿਹਦਾ ਨਾਮ ਸ਼ੁਦੀਪ ਉਰਫ ਆਨੰਦ ਨਾਮ ਦਾ ਲੜਕਾ ਹੈ। ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ, ਇਹਨੂੰ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬਾਅਦ ਕਰਨ ਦੇ ਪੜਤਾਲ ਤੁਹਾਨੂੰ ਫਿਰ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੋਏਗੀ, ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰ ਲਾਂਗੇ।
ਜੋ ਉੱਥੋਂ ਡੈੱਡ ਬੋਡੀ ਹੈ, ਉਹ ਉੱਥੋਂ ਮਿਲੀ ਹੈ?
ਹਲੇ ਇਹ ਅਸੀਂ ਜਿਹੜਾ ਸਾਰਾ ਕੁਝ ਹੈ, ਤੁਹਾਨੂੰ ਹਲੇ it will be too early to say. ਮੈਨੂੰ ਇੱਕ ਵਾਰ ਇਹਦੇ ਸਾਰੀ ਪੜਤਾਲ ਸਾਨੂੰ ਪ੍ਰੀਲਿਮਿਨਰੀ ਕਰ ਲੈਣ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਬਰੀਫ ਕਰਦਾ ਹਾਂ।
ਸਰ, ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ ਜੀ?
ਹਾਂਜੀ, ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਹੈ ਤੇ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਬੰਦਾ ਵੀ, ਜਿਸ ਬੰਦੇ ਨੇ ਵੀ ਇਹੋ ਜਿਹਾ ਕੁਝ ਕੰਮ ਕੀਤਾ ਹੋਊਗਾ, ਜਿਹੜਾ ਕਲਪ੍ਰੀਟ ਹੈ, ਉਹਨੂੰ ਅਸੀਂ ਉਹਦਾ ਬਣਦੇ ਅੰਜਾਮ ਤੱਕ ਲੈ ਕੇ ਜਾਵਾਂਗੇ।
ਸਰ, ਜਿਹਦਾ ਕਤਲ ਹੋਇਆ ਉਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਐਜ਼ ਆਫ now ਸਾਨੂੰ ਇੰਨਾ ਪਤਾ ਵੀ ਉਹ ਧੂਰੀ ਦਾ ਹੀ ਰਹਿਣ ਵਾਲਾ ਸੀ।